ਸਤਲੁਜ ਦਰਿਆ ਕੰਢੇ ਵਸਦੇ ਪਿੰਡਾਂ ਦੇ ਲੋਕਾਂ ਨੇ ਡੀਸਿਲਟਿੰਗ ਅਤੇ ਮਾਈਨਿੰਗ ਨੂੰ ਲੈ ਕੇ ਸਰਕਾਰ ਖਿਲਾਫ ਖੋਲ੍ਹਿਆ ਮੋਰਚਾ। ਇਹ ਤਸਵੀਰਾਂ ਸਤਲੁਜ ਦਰਿਆ ਕੰਢੇ ਵਸਦੇ ਪਿੰਡਾਂ ਤੋਂ ਸਾਹਮਣੇ ਆਈਆਂ ਹਨ, ਜਦੋਂ ਸਤਲੁਜ ਦਰਿਆ ਕੰਢੇ ਵਸਦੇ ਪਿੰਡ ਪਲਾਸੀ ਅਤੇ ਹੋਰ ਨਾਲ ਦੇ ਪਿੰਡਾਂ ਦੇ ਲੋਕਾਂ ਦਾ ਇਕੱਠ ਪਿੰਡ ਪਲਾਸੀ ਵਿਖੇ ਕੀਤਾ ਗਿਆ। ਇਸ ਦੌਰਾਨ ਵੱਖ-ਵੱਖ ਪਿੰਡਾਂ ਦੇ ਸਰਪੰਚਾਂ ਅਤੇ ਲੋਕਾਂ ਨੇ ਸਤਲੁਜ ਦਰਿਆ 'ਚੋਂ ਕਿਸੇ ਵੀ ਤਰ੍ਹਾਂ ਦੀ ਮਾਈਨਿੰਗ ਅਤੇ ਡੀਸਿਲਟਿੰਗ ਨਾ ਕਰਨ ਲਈ ਸਰਕਾਰ ਨੂੰ ਕਿਹਾ। ਉਹਨਾਂ ਕਿਹਾ ਕਿ ਸਰਕਾਰ ਧੱਕੇ ਨਾਲ ਸਤਲੁਜ ਦਰਿਆ 'ਚੋਂ ਡੀਸਿਲਟਿੰਗ ਦੇ ਨਾਂ ਤੇ ਮਾਈਨਿੰਗ ਕਰਵਾਉਣਾ ਚਾਹੁੰਦੀ ਹੈ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਮੌਕੇ ਦੀਆਂ ਤਸਵੀਰਾਂ ਅਤੇ ਇਸ ਮੌਕੇ ਕੀ ਕੁਝ ਕਿਹਾ ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚਾਂ ਪੰਚਾਂ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਇਸ ਮੌਕੇ ਹੋਰ ਕੀ ਪ੍ਰਦਰਸ਼ਨਬਾਜ਼ੀ ਕੀਤੀ ਗਈ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਫਿਰ ਜਾਂ ਤਾਂ ਜੀ ਅਸੀਂ ਆਪਣੇ ਗੁਰਦੁਆਰੇ ਸਾਹਿਬ ਤਿਆਰ ਰੱਖੀਏ ਵੀ ਸਾਨੂੰ ਉੱਥੇ ਸ਼ਰਨ ਲੈਣੀ ਪੈਣੀ ਗੁਰਦੁਆਰੇ ਮੰਦਰਾਂ 'ਚ, ਜਾਂ ਇਹ ਮਾਈਨਿੰਗ ਦੇ ਖਿਲਾਫ ਤੁਹਾਨੂੰ ਲੜਨਾ ਪੈਣਾ। ਅੱਜ ਜਿਹੜਾ ਅਸੀਂ ਆਪਣਾ ਰੁੱਖ ਹੈ ਜਿਹੜਾ ਤੁਸੀਂ ਸਾਰਿਆਂ ਨੂੰ ਦੱਸਤਾ, ਆਪਣਾ ਵੱਧ ਦੇ ਵੱਧ ਏਕਾ ਕਰੋ ਕਿ ਪ੍ਰਸ਼ਾਸਨ ਧੱਕੇ ਨਾਲ ਜਾਂ ਜ਼ਬਰਦਸਤੀ ਨਾ ਚੱਕੇ। ਅਸੀਂ ਜਿਹੜਾ ਉਹਨਾਂ ਨੂੰ ਸੁਝਾਅ ਦਿੱਤਾ ਵੀ ਸਾਡੇ ਪਿੰਡ ਦੇ ਟਰੈਕਟਰਾਂ ਵਾਲੇ ਖੜੇ ਆ, ਸਾਰੇ ਹੈਗੇ ਆ, ਤੁਸੀਂ ਇਹਨਾਂ ਨੂੰ ਕਹੋ, ਸਾਡੀ ਨਰੇਗਾ ਦੀ ਲੇਬਰ ਸਾਰੀ ਖੜੀ ਹੈ, ਵੀ ਚੱਕ ਹੈ ਜਿਹੜੇ ਡਿਸਿਲਟਿੰਗ ਦਾ ਸਾਡੇ ਕੋਲ ਨਾਂ ਨਾ ਲਓ, ਵੀ ਉਹ ਪੱਥਰ ਅਸੀਂ ਲਾ ਕੇ ਟੋਭੇ ਸਾਫ਼ ਕੀਤੇ ਆ, ਅਸੀਂ ਉਹ ਡੰਗੇ ਜਿਹੜੇ ਲਾ ਕੇ ਆਪਣਾ ਉਹੀ ਪੱਥਰ ਦੇ ਨਾਲ ਸਾਈਡ ਨੂੰ ਅਸੀਂ ਕਿਨਾਰੇ ਤੇ ਕਰ ਸਕਦੇ, ਅਸੀਂ ਦਰਿਆ ਵੀ ਸਾਫ਼ ਕਰ ਸਕਦੇ ਆ ਜਾਂ ਸਾਡੇ ਪਿੰਡ ਦੇ ਲੋਕ ਹੋਰ ਕੰਮ ਕਰਦੇ। ਬੜੇ ਬੜੇ ਸਰੋਵਰ ਆ ਜਿਹੜੇ ਸਾਡੇ ਪੰਜਾਬ ਦੀ ਜਿਹੜੀ ਸੰਗਤ ਹੈ, ਮੰਦਰਾਂ ਗੁਰਦੁਆਰਿਆਂ ਦੇ ਸਰੋਵਰ ਆ ਜਿਹੜੇ ਆਪ ਸਾਫ਼ ਕੀਤੇ। ਤੇ ਇਹੀ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਅਸੀਂ ਦੋ ਮਿੰਟ ਜਿਹੜਾ ਰੋਸ ਪ੍ਰਦਰਸ਼ਨ ਆਪਣਾ ਦੱਸਣਾ ਜੀ। ਅਸੀਂ ਇਹ ਪੱਤਰਕਾਰ ਸਾਹਿਬ ਨੂੰ ਵੀ ਜੀ ਨਿਊਜ਼ ਜਿਹੜੇ ਹੈਗੇ ਆ ਉਹਨਾਂ ਨੂੰ ਇਤਲਾਹ ਦਿੱਤੀ ਗਈ ਹੈ ਜੀ, ਇਹ ਵੀਡੀਓ ਅਸੀਂ ਉਹਨਾਂ ਨੂੰ ਹੀ ਭੇਜਣੀ ਹੈ ਕਿਉਂਕਿ ਮੀਡੀਆ ਦੇ ਵਿੱਚ ਲਿਆਉਣਾ ਬਹੁਤ ਜ਼ਰੂਰੀ ਹੈ। ਬਾਕੀ ਜਿਹੜੇ ਜਿੰਨੇ ਵੀ ਹੈਗੇ ਆ ਜੀ ਜੋ ਧੱਕੇ ਨਾਲ ਕਰਨਾ ਚਾਹੁੰਦੇ ਆ ਤਾਂ ਉਹ ਸਾਡਾ ਪਿੰਡ ਸਾਡੇ ਤਾਂ ਜੀ ਕਹਿ ਲਓ ਵੀ ਹੱਥ ਜੋੜ ਦਿੱਤੇ ਅਸੀਂ, ਸਾਡਾ ਬੱਚਾ ਬੱਚਾ ਸਾਡੇ ਪਿੰਡ ਦਾ ਜਿਹੜਾ ਇਹ ਵਿਰੋਧ ਕਰੂੰਗਾ, ਬੇਲਾ ਧਿਆਨੀ ਤੋਂ ਲੈ ਕੇ ਜਾਂ ਸਾਡੇ ਪਿੰਡ ਦੀ ਹੱਦ ਤੱਕ ਭਨਾਮ ਤੱਕ। ਅਸੀਂ ਆਪਣੇ ਪਿੰਡ ਹੱਦ ਵਾਸਤੇ ਨੰਬਰ ਦੋ ਸੌ ਉਣਹੱਤਰ ਦਾ ਨੰਬਰ, ਜਿਹੜੇ ਮੰਤਰੀ ਸਾਹਿਬ ਸਾਨੂੰ ਇਲੈਕਸ਼ਨ ਤੋਂ ਪਹਿਲਾਂ ਕਹਿੰਦੇ ਸੀ ਕਿ ਅਸੀਂ ਇੱਕ ਗੀਟੀ ਨਹੀਂ ਚੱਕਣ ਦੇਣੀ ਪਿੰਡ ਚੋਂ, ਅੱਜ ਸਾਡੇ ਪਿੰਡ ਦਾ ਪੱਥਰ ਚੱਕਣੇ ਨੂੰ ਫਿਰਦੇ ਆ। ਇਹ ਤੁਹਾਨੂੰ ਬੇਨਤੀ ਹੈ, ਕੋਈ ਮਰਜ਼ੀ ਲੀਡਰ ਹੋਵੇ ਵਿਰੋਧ ਜ਼ਰੂਰ ਕਰਨਾ ਚਾਹੀਦਾ, ਤੁਹਾਨੂੰ ਆਪਣੇ ਬੱਚਿਆਂ ਵਾਸਤੇ ਵਿਰੋਧ ਕਰੋ, ਕਿਉਂਕਿ ਸਾਡੀ ਸਾਰਿਆਂ ਦੀ ਜਿੰਨੇ ਇੱਥੇ ਖੜੇ ਮਚੋਰ ਖੜੇ ਜ਼ਿੰਦਗੀ ਅੱਧ ਤੋਂ ਵੱਧ ਗੁਜ਼ਰ ਗਈ, ਜੇ ਅਗਲਿਆਂ ਨੂੰ ਪਾਣੀ ਵੀ ਨਹੀਂ ਪੀਣੇ ਨੂੰ ਛੱਡਣਾ ਤਾਂ ਉਹ ਤੁਹਾਡੇ ਹੱਥ ਆ। ਇਸ ਲਈ ਅਸੀਂ ਜਿਹੜਾ ਵਿਰੋਧ ਹੈ ਜਿਹੜਾ ਆਪਣਾ ਮਾਈਨਿੰਗ ਦੇ ਵਿਰੁੱਧ ਕਰਦੇ ਆ, ਸਾਨੂੰ ਹਮੇਸ਼ਾ ਹਰੇਕ ਪਾਸੇ ਤੋਂ ਨੁਕਸਾਨ ਹੋਇਆ। ਸਾਡੇ ਪਿੰਡ ਇੱਕ ਵੀ ਰਿੱਗ, ਮੈਂ ਕੱਲ੍ਹ ਐਸਡੀਐਮ ਸਾਹਿਬ ਨਾਲ ਵੀ ਇਹ ਗੱਲ ਕੀਤੀ ਹੈ ਕਿ ਬੋਰਾਂ ਦੀ ਤੁਸੀਂ ਗੱਲ ਕਰਦੇ ਆ, ਪਾਣੀ ਲੈਵਲ ਉੱਪਰ ਆਉਣਾ, ਦਰਿਆ 'ਚ ਤਾਂ ਪਾਣੀ ਹੈ ਹੀ ਨਹੀਂ। ਉਹੀ ਅਸੀਂ ਇਹਨਾਂ ਨੂੰ ਦੱਸਿਆ ਅੱਜ ਤੁਹਾਡੇ ਸਾਹਮਣੇ ਵੀ ਕਿ ਸਾਡੇ ਬੋਰ ਪਿੰਡ 'ਚ ਇੱਕ ਬੋਰ ਨਹੀਂ ਹੈਗਾ, ਰਿੱਗ ਸਰਕਾਰੀ ਕੋਈ ਰਿੱਗ ਨਹੀਂ ਸਾਡੇ ਪਿੰਡ। ਦੋ ਦੋ ਕਨੈਲ ਦੇ, ਤਿੰਨ ਤਿੰਨ ਕਨੈਲ ਦੇ ਜਿਹੜੇ ਕਿਸਾਨ ਹੈ ਉਹ ਆਪਣੇ ਬੋਰ ਕਰਾ ਰਹੇ ਆਪਣੇ ਖੇਤਾਂ ਦੇ ਵਿੱਚ, ਉਹਨਾਂ ਦਾ ਖਰਚਾ ਲੱਖ ਲੱਖ ਨੂੰ ਪੁੱਜ ਰਹੇ। ਇੰਨੇ ਕੋਈ ਕੋਈ ਬਾਹਰ ਨੂੰ ਜਾਂ ਸਾਡੇ ਕੋਈ ਲੈਂਡਲੋਰਡ ਨਹੀਂ ਹੈਗੇ ਜਾਂ ਕੋਈ ਸਰਕਾਰੀ ਨੌਕਰੀ ਬੜੇ ਅਹੁਦਿਆਂ ਤੇ ਨਹੀਂ ਵੀ ਖਰਚਾ ਕਰੀ ਜਾਣ। ਇਸ ਲਈ ਅਸੀਂ ਜਿਹੜਾ ਵਿਰੋਧ ਪ੍ਰਦਰਸ਼ਨ ਹੈ ਉਹ ਅੱਜ ਜਿਹੜਾ ਕਰ ਰਹੇ ਆ ਪੰਜਾਬ ਸਰਕਾਰ ਖਿਲਾਫ, ਤੁਸੀਂ ਸਾਰਿਆਂ ਨੇ ਜਿਹੜਾ ਵਿਰੋਧ ਪੂਰਾ ਦੱਬ ਕੇ ਕਰਨਾ, ਕੋਈ ਵੀ ਕਿਸੇ ਨੂੰ ਪੁੱਛਿਆ ਮਾਈਨਿੰਗ ਨਾ ਗੱਲੇ ਨਹੀਂ ਦੂਈ।
ਬਾਕੀ ਇਹ ਵੀ ਗੱਲ ਹੈ ਜੀ ਵੀ ਹਿੰਮਤ ਇੰਨੀ ਕੁ ਜ਼ਰੂਰ ਰੱਖਣ, ਜੇ ਪ੍ਰਸ਼ਾਸਨ ਧੱਕਾ ਵੀ ਕਰੇ ਤਾਂ ਫਿਰ ਜੰਮ ਕੇ ਵਿਰੋਧ ਉਸ ਨੂੰ ਭਾਵੇਂ ਸਾਡਾ ਸੜਕਾਂ ਪਰ ਲੇਟਣਾ ਪੈ ਜਾਵੇ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਹਰਜੋਤ ਬੈਂਸ ਮੁਰਦਾਬਾਦ, ਹਰਜੋਤ ਬੈਂਸ ਮੁਰਦਾਬਾਦ, ਮਾਈਨਿੰਗ ਵਿਭਾਗ ਮੁਰਦਾਬਾਦ, ਮਾਈਨਿੰਗ ਮਾਫੀਆ ਮੁਰਦਾਬਾਦ, ਹਰਜੋਤ ਬੈਂਸ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਆਪ ਸਰਕਾਰ ਮੁਰਦਾਬਾਦ, ਹਰਜੋਤ ਬੈਂਸ ਮੁਰਦਾਬਾਦ, ਹਰਜੋਤ ਬੈਂਸ ਮੁਰਦਾਬਾਦ, ਮਾਈਨਿੰਗ ਮਾਫੀਆ ਮੁਰਦਾਬਾਦ, ਮਾਈਨਿੰਗ ਬੰਦ ਕਰੋ, ਬੰਦ ਕਰੋ, ਬੰਦ ਕਰੋ, ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਪ੍ਰਸ਼ਾਸਨ ਦੀ ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਧੱਕੇ ਨਾਲ ਮਾਈਨਿੰਗ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਧੱਕੇ ਨਾਲ ਮਾਈਨਿੰਗ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਬੱਚਾ ਬੱਚਾ ਕਰੂੰਗਾ ਸੰਘਰਸ਼। ਮਾਈਨਿੰਗ ਸਾਡਾ ਮਾਈਨਿੰਗ ਜਿਹੜਾ ਮੁੱਦਾ ਏ, ਇਹ ਸਾਰੇ ਪੰਜਾਬ ਵਿੱਚ ਇਸ ਟਾਈਮ ਗਰਮਾਇਆ ਪਿਆ ਹੈ। ਇਹ ਸਾਡੇ ਜਿਹੜੇ ਪਿੰਡ ਹੈ, ਇਹਨਾਂ ਤੋਂ ਸ਼ੁਰੂਆਤ ਹੋਣੀ ਹੈ। ਅਗਰ ਸਾਡੀ ਸ਼ੁਰੂਆਤ ਹੋ ਗਈ ਤਾਂ ਇਹ ਸਾਰਾ ਸਤਲੁਜ ਦਰਿਆ ਰੋਪੜ ਤੱਕ ਹੈ ਜਿਹੜਾ ਪੱਧਰਾ ਕਰ ਦੇਣਾ। ਲੰਘਣੇ ਨੂੰ ਪਹਿਲੇ ਸਮਾ ਬੰਦ ਹੈ, ਇੱਧਰ ਬੰਦ ਹੈ, ਤੁਹਾਡੇ ਸਾਹਮਣੇ ਹੀ ਹਾਲ ਹੋਣੇ ਜੀ। ਇਸ ਲਈ ਇਹੀ ਬੇਨਤੀ ਹੈ ਕਿ ਸਾਰੇ ਸਹਿਯੋਗ ਦਿਓ, ਪੂਰਾ ਸਾਥ ਦਿਓ, ਆਪਣਾ ਫਰਜ਼ ਸਮਝੋ।
ਕੀ ਨਾਮ ਹੈ ਭੈਣ ਜੀ ਤੁਹਾਡਾ?
ਹਰਦੀਪ ਕੌਰ।
ਕਿਹੜੇ ਪਿੰਡ ਦੇ ਸਰਪੰਚ?
ਸਿੰਘਪੁਰ।
ਸਿੰਘਪੁਰ ਪਿੰਡ ਦੇ ਸਰਪੰਚ।
ਹਾਂਜੀ।
ਮਾਈਨਿੰਗ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਵੀ ਪ੍ਰਸ਼ਾਸਨ ਜਿਹੜਾ ਹੈ ਮਾਈਨਿੰਗ ਕਰਵਾਉਣੀ ਚਾਹੁੰਦਾ ਤੁਹਾਡੇ ਪਿੰਡ ਦੇ ਵਿੱਚ ਡੀਸਿਲਟਿੰਗ ਦੇ ਨਾਮ ਤੇ, ਜਿਹੜਾ ਹੈਗਾ ਕਿ ਹੜ੍ਹਾਂ ਤੋਂ ਬਚਾਅ ਦੇ ਲਈ? ਕੀ ਕਹਿਣਾ?
ਹਾਂਜੀ, ਨਹੀਂ ਹੋਣੀ ਚਾਹੀਦੀ। ਹਾਂਜੀ, ਅਸੀਂ ਇਹਦੇ ਨਾਲ ਹੀ ਸਹਿਮਤ ਹੈ, ਪਿੰਡ ਵਾਲੇ ਪਲਾਸੀ ਸਰਪੰਚ ਨਾਲ ਸਹਿਮਤ ਹੈ, ਮਾਈਨਿੰਗ ਨਹੀਂ ਹੋਣੀ ਚਾਹੀਦੀ। ਆਪਣੇ ਦੋਲਾ ਵਾਸੀ ਉਹ ਬਿਲਕੁਲ ਕਿਨਾਰੇ ਪਰ ਵਸੇ ਹੈ, ਉਹ ਵੀ ਇਹਦੇ ਨਾਲ ਸਹਿਮਤ ਹੈ, ਮਾਈਨਿੰਗ ਨਹੀਂ ਹੋਣੀ ਚਾਹੀਦੀ।
ਕਿੰਨਾ ਕੁ ਨੁਕਸਾਨ ਦੇਖਦੇ ਹੋ ਵੀ ਜੇ ਅਗਰ ਅ, ਨੁਕਸਾਨ ਹੁੰਦਾ ਹੈ?
ਨੁਕਸਾਨ ਬੇਹੱਦ ਹੋਏਗਾ, ਪਿੰਡ ਤਬਾਹ ਹੋ ਜਾਏਗਾ, ਪਾਣੀ ਬਿਲਕੁਲ ਨਹੀਂ ਰਹੇਗਾ। ਹਾਂਜੀ, ਅਸੀਂ ਇਹਦੇ ਨਾਲ ਸਹਿਮਤ ਹੈ, ਮਾਈਨਿੰਗ ਨਹੀਂ ਹੋਣੀ ਚਾਹੀਦੀ।
ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ?
ਅ, ਸਰ, ਮੇਰਾ ਨਾਮ ਅ, ਪਰਮਿੰਦਰ ਸਿੰਘ ਹੈ ਜੀ।
ਕਿਹੜੇ ਪਿੰਡ?
ਤੇ ਗ੍ਰਾਮ ਪੰਚਾਇਤ ਪਲਾਸੀ, ਬਲੋਕ ਸ਼੍ਰੀ ਅਨੰਦਪੁਰ ਸਾਹਿਬ ਦਾ ਮੈਂ ਮੌਜੂਦਾ ਸਰਪੰਚ ਹੈ ਜੀ।
ਮਸਲਾ ਕੀ ਹੈ ਤੁਹਾਡਾ ਜੀ?
ਸਰ, ਮਸਲਾ ਜਿਹੜਾ ਸਰਕਾਰ ਵੱਲੋਂ ਸਾਡੇ ਪਿੰਡਾਂ ਦੇ ਵਿੱਚ ਬੇਲਾ ਧਿਆਨੀ ਤੋਂ ਲੈ ਕੇ ਹਰਸਾ ਬੇਲਾ ਤੱਕ ਹੈ ਜਿਹੜੀ ਉਹ ਡਿਸਿਲਟਿੰਗ ਦੇ ਨਾਮ ਤੇ ਜਿਹੜੀ ਮਾਈਨਿੰਗ ਕਰਨ ਦੀ ਤੇ ਜਿਹੜੀ ਹੈ ਜੀ ਵਿਉਂਤਬੰਦੀ ਬਣਾਈ ਗਈ ਹੈ ਜੀ। ਉਸ ਦੇ ਸੰਬੰਧ ਦੇ ਵਿੱਚ ਪਿਛਲੇ ਪੰਦਰਾਂ ਦਿਨਾਂ ਤੋਂ ਜਿਹੜੇ ਪ੍ਰਸ਼ਾਸਨ ਵੱਲੋਂ ਬਾਰ-ਬਾਰ ਸਾਨੂੰ ਮੀਟਿੰਗਾਂ ਦੇ ਲਈ ਬੁਲਾਇਆ ਜਾ ਰਿਹਾ ਜੀ। ਉਸ ਤੋਂ ਬਾਅਦ ਸਾਡਾ ਜਿਹੜਾ ਵਿਊ ਜਾਣਿਆ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਵੱਲੋਂ ਇੱਕ ਲੈਟਰ ਪੰਜ ਤਰੀਕ ਨੂੰ ਮਾਨਯੋਗ ਬੀਡੀਓ ਸ਼੍ਰੀ ਅਨੰਦਪੁਰ ਸਾਹਿਬ ਨੂੰ ਦਿੱਤਾ ਗਿਆ ਕਿ ਸਾਡੀ ਪੰਚਾਇਤ ਹੈ ਜਿਹੜੀ ਮਾਈਨਿੰਗ ਪਿੰਡ ਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਨਹੀਂ ਕਰਵਾਉਣਾ ਚਾਹੁੰਦੀ। ਤੇ ਉਸ ਤੋਂ ਬਾਅਦ ਜਿਹੜਾ ਫਿਰ ਸਾਨੂੰ ਰੀਜਨ ਪੁੱਛਿਆ ਗਿਆ ਕਿ ਤੁਸੀਂ ਮਾਈਨਿੰਗ ਕਿਉਂ ਨਹੀਂ ਕਰਵਾਉਣਾ ਚਾਹੁੰਦੇ। ਫਿਰ ਸਾਡੇ ਵੱਲੋਂ ਉਹਨਾਂ ਨੂੰ ਜਿਹੜੇ ਆਪਣੇ ਨਾਲ ਦੇ ਲੱਗਦੇ ਇਲਾਕੇ ਆ, ਜਿਸ ਤਰ੍ਹਾਂ ਖੇੜਾ ਕਲਮੋਟ ਹੈ ਜੀ, ਭੰਗਲਾ ਹੈ ਜਾਂ ਭਲਾਣ ਹੈ, ਉਹਨਾਂ ਦੇ ਵਿੱਚ ਜਿਹੜੀ ਮਾਈਨਿੰਗ ਦੇ ਕਾਰਨ ਜਿਹੜੀ ਹੈ ਤਬਾਹੀ ਹੋਈ ਹੈ, ਬੱਚਿਆਂ ਦੀ, ਸਕੂਲੀ ਬੱਚਿਆਂ ਦੀ ਰੋਡ ਪਰ ਟਿੱਪਰਾਂ ਦੇ ਨਾਲ ਮੌਤਾਂ ਹੋਈਆਂ ਹੈ ਓਵਰਲੋਡ ਟਿੱਪਰਾਂ ਨਾਲ। ਸਾਡੇ ਭਲੜੀ ਪਿੰਡ ਹੈ ਨਾਲ ਲੱਗਦਾ ਜੀ, ਉਹਦਾ ਜਿਹੜਾ ਵਾਟਰ ਸਪਲਾਈ ਦਾ ਬੋਰ ਆ ਉਹ ਬਿਲਕੁਲ ਸੁੱਕ ਚੁੱਕਿਆ ਤੇ ਉਹਨਾਂ ਦਾ ਹਵਾਲਾ ਦਿੰਦੇ ਹੋਏ ਸਾਡੇ ਵੱਲੋਂ ਲਿਖਤੀ ਰੂਪ ਦੇ ਵਿੱਚ ਪੱਤਰ ਵੀ ਦਿੱਤਾ ਗਿਆ।
ਨਾਮ ਹੈ ਜੀ ਤੁਹਾਡਾ?
ਮੇਰਾ ਕਰਮਚੰਦ ਸੈਣੀ ਹੈ। I am retired as student from Irrigation Department, Punjab.
Sir, ਮੈਂ ਡੀ ਕਰਨਾ ਚਾਹੁੰਦੀ
ਦੇਖੋ ਜੀ, ਜਿਹੜੇ ਮੇਰੇ ਵਿਚਾਰ ਦੇ ਮੁਤਾਬਕ ਡੀਸਿਲਟਿੰਗ ਦਾ ਜਿਹੜਾ ਮਸਲਾ ਹੈ, ਬਿਲਕੁਲ ਗਲਤ ਹੈ ਸਰਕਾਰ ਦਾ। ਡੀਸਿਲਟਿੰਗ ਉੱਥੋਂ ਹੁੰਦੀ ਜਿਹੜੇ ਪਹਾੜਾਂ ਵਿੱਚੋਂ ਡਾਇਰੈਕਟ ਪਾਣੀ ਆਉਂਦਾ।
ਉਹ ਜਿੱਦਾਂ ਹੁਣ ਮਾਈਨਿੰਗ ਕਿੱਧਰ ਹੋ ਰਹੀ ਆ, ਪਿੱਛੋਂ ਪਹਾੜਾਂ ਚੋਂ ਰੇਤ ਹੋਰ ਪੱਥਰ ਤਾਂ ਨਹੀਂ ਆਉਂਦਾ, ਰੇਤ ਆਉਂਦਾ, ਉਹ ਖੱਡੇ ਫਿਰ ਭਰੇ ਜਾਂਦੇ। ਲੇਕਿਨ ਸਾਡੇ ਆਹ ਦੋ ਪ੍ਰੋਜੈਕਟ ਲੱਗੇ ਹੋਏ ਆ, ਇੱਕ ਡੰਗਲ ਡੈਮ ਤੇ ਭਾਖੜ ਦੇ, ਤੇ ਇੱਥੇ ਜਿਹੜੀ ਡੀਸਿਲਟ ਦਾ ਕੋਈ ਆਈਡੀਆ ਨਹੀਂ। ਬਿਲਾਸਪੁਰ ਤੱਕ ਜਿਹੜੀ ਹੈ, ਮਤਲਬ ਜਸਟ ਲਾਈਕ ਇਹ ਨੈਣਾ ਦੇ ਪਿੱਛੇ ਡੀਸਿਲਟ ਜਮ੍ਹਾਂ ਹੋਈ, ਅੱਗੇ ਤਾਂ ਹੈ ਹੀ ਨਹੀਂ। ਅਸੀਂ ਖੁਦ ਡੈਮ ਤੇ ਕੰਮ ਕਰਦੇ ਰਹੇ ਹਾਂ, ਸਾਨੂੰ ਪਤਾ ਹੈ। ਇਹ ਤਾਂ ਅਨਸੈਸਰੀ ਗੌਰਮੈਂਟ ਤੇ ਇੱਕ ਪ੍ਰੈਸ਼ਰ ਪਾ ਕੇ ਨਾ ਲੋਕ ਤੇ ਲੋਕਾਂ ਤੇ ਇਹ ਡੀਸਿਲਟਿੰਗ ਦੇ ਨਾਂ ਤੇ ਇੱਥੇ ਮਾਈਨਿੰਗ ਕਰਕੇ ਆਪਣਾ ਪੈਸਾ ਕਮਾਉਣਾ ਚਾਹੁੰਦੇ। ਆਪਾਂ ਤਾਂ ਇਹ
ਹੋਰ ਰਸਤਾ ਵੀ ਹੈਗਾ ਕਿ ਚੈਨਲਾਈਜ਼ ਕੀਤਾ ਜਾਵੇ ਸਤਲੁਜ ਦਰਿਆ ਨੂੰ ਤਾਂ।
ਹਾਂ, ਅਗਰ ਇਹ ਪੱਥਰ ਚ- ਚੁੱਕਣਾ ਚਾਹੁੰਦੇ, ਪੱਥਰ ਇੰਨਾ ਹੈ ਨਹੀਂ ਵੈਸੇ। ਜੇ ਇਹਨੂੰ ਜਿੱਦਾਂ ਹੁਣ ਦੌਲਤਪੁਰ ਤੋਂ ਲੈ ਕੇ ਇੱਥੇ ਸੂਰਿਆਲ ਤੱਕ ਸਵਾਨ ਨੂੰ ਚੈਨਲਾਈਜ਼ ਕੀਤਾ, ਇਹਦਾ ਚੈਨਲ ਕੀਤਾ ਜਾਵੇ। D D S L, there no question to remove D S L, there is no silt.
ਅਗਰ ਮੰਨ ਲਓ ਪ੍ਰਸ਼ਾਸਨ ਫੇਰ ਵੀ
ਅਸੀਂ ਰਿਟਾਇਰ ਹੈ, ਸੱਤਰ ਬਹੱਤਰ ਸਾਲ ਦੇ ਹੋ ਗਏ, ਅਸੀਂ ਲੰਮੇ ਪੈ ਜਾਵਾਂਗੇ, ਸਾਡੇ ਉੱਪਰ ਮਸ਼ੀਨ ਟਪਾ ਦੇਵੇ।
ਕੀ ਸਰਕਾਰ ਨੂੰ ਕੀ ਅਪੀਲ ਕਰੋਗੇ?
ਸਰਕਾਰ ਸਰਕਾਰ ਨੂੰ ਇਹੀ ਵਕੀਲ ਦਾ ਵੀ ਲੋਕਾਂ ਦੇ ਜਿਹੜੇ ਫੰਡਾਮੈਂਟਲ ਰਾਈਟ ਹੈ ਸਾਡਾ, government of the people, by the people and for the people, ਲੋਕਾਂ ਵਾਸਤੇ ਹੈ, ਨਾ ਕਿ ਆਪਣੇ ਫਾਇਦਿਆਂ ਵਾਸਤੇ ਹੈ। ਲੋਕਾਂ ਦੇ ਸੁਣਨ ਵੀ ਕੀ ਕਹਿੰਦੇ, ਉਹਦੇ ਮੁਤਾਬਕ ਚੱਲਣ।
ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਦੇਵਰਾਜ ਹੈ ਜੀ, ਪਿੰਡ ਭਨਾਮ ਤੋਂ, ਗ੍ਰਾਮ ਪੰਚਾਇਤ ਭਨਾਮ ਦਾ ਮੈਂ ਸਰਪੰਚ ਹੈ ਜੀ।
ਕਿਹੜੇ ਇਹ ਵਿਰੋਧ ਕਿਸ ਗੱਲ ਦਾ ਕੀਤਾ ਜਾ ਰਿਹਾ?
ਵਿਰੋਧ ਜਿਵੇਂ ਕਿ ਤੁਹਾਨੂੰ ਇਹ ਸਰਪੰਚ ਸਾਹਿਬ ਨੇ ਦੱਸਿਆ ਹੀ ਹੈ ਕਿ ਸਰਕਾਰ ਸਾਡੇ ਪਿੰਡਾਂ ਦੇ ਵਿੱਚ ਮਾਈਨਿੰਗ ਕਰਨਾ ਚਾਹੁੰਦੀ ਸੀਗੀ। ਉਹ ਇਸ ਹਿਸਾਬ ਨਾਲ ਸਾਨੂੰ ਦੱਸ ਰਹੇ ਸੀਗੇ ਕਿ ਜਿਵੇਂ ਪਿੰਡਾਂ ਦੇ ਵਿੱਚ ਹੜ੍ਹ ਆਉਂਦੇ ਆ, ਹੜ੍ਹਾਂ ਨੂੰ ਬਚਾਉਣ ਦੇ ਲਈ ਇੱਥੇ ਜੋ ਵੀ ਤੁਹਾਡੇ ਕੋਲ ਮਟੀਰੀਅਲ ਇੱਥੇ ਜਮ੍ਹਾਂ ਹੋਇਆ ਹੈ, ਇਹਨੂੰ ਆਪਾਂ ਇੱਥੋਂ ਹਟਾਉਣਾ ਚਾਹੁੰਦੇ ਹਾਂ। ਬਟ ਇਨ ਐਕਚੁਅਲ ਅਗਰ ਆਪਾਂ ਦੇਖੀਏ, ਸਾਡੇ ਨਾਲ ਹੀ ਇੱਕ ਜਿੰਦੀ ਜਾਗਦੀ ਐਗਜ਼ਾਮਪਲ ਪਿੰਡ ਖੇੜਾ ਕਲਮੋਟ, ਅਗਰ ਤੁਸੀਂ ਜਾ ਕੇ ਦੇਖੋਗੇ, ਨਰਕ ਬਣ ਚੁੱਕਿਆ ਹੈ ਉਹ ਪਿੰਡ, ਆਲੇ ਦੁਆਲੇ ਪਾਣੀ ਸੁੱਕ ਚੁੱਕੇ ਹੈ। ਇਹ ਮਾਈਨਿੰਗ ਇੱਕ ਇਹੋ ਜਿਹਾ ਕਰਸ ਹੈ, ਸ਼ਰਾਪ ਹੈ, ਜਿਹਨੂੰ ਅਗਰ ਇੱਕ ਵਾਰੀ ਆਪਾਂ ਸ਼ੁਰੂ ਕਰ ਦਿੱਤਾ ਤਾਂ ਚਾਹ ਕੇ ਵੀ ਰੋਕ ਨਹੀਂ ਸਕਦੇ, ਕਿਉਂਕਿ ਜਦੋਂ ਵੀ ਉਹਨਾਂ ਨੇ ਇਸ ਚੀਜ਼ ਦੀ ਉੱਥੋਂ ਅਥਾਰਟੀ ਦਿੱਤੀ ਸੀਗੀ, ਉਸ ਤੋਂ ਬਾਅਦ ਹੁਣ ਤੱਕ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਉਹਨੂੰ ਰੋਕਣ ਲਈ ਉੱਥੇ ਅਵੇਲੇਬਲ ਨਹੀਂ ਹੁੰਦਾ। ਅੱਜ ਇੱਕ ਸਮਾਂ ਹੈ, ਅਸੀਂ ਸਰਪੰਚ ਸਾਹਿਬ ਹੋਰਾਂ ਦੇ ਨਾਲ ਇਕੱਠੇ ਹੋ ਕੇ ਸਾਰਿਆਂ ਨੇ ਮੀਟਿੰਗ ਕਰੀ ਸੀਗੀ, ਕਿਉਂਕਿ ਇਹ ਇੱਕ ਹਰ ਇੱਕ ਬੰਦੇ ਦਾ, ਹਰੇਕ ਆਮ ਨਾਗਰਿਕ ਦਾ ਇੱਕ ਫਰਜ਼ ਹੈ ਕਿ ਇਸ ਚੀਜ਼ ਦਾ ਵਿਰੋਧ ਕੀਤਾ ਜਾਵੇ, ਕਿਉਂਕਿ ਇਹ ਪਾਣੀ ਹੈ, ਜੇ ਅਗਰ ਪਾਣੀ ਹੀ ਆਪਾਂ ਗਵਾ ਲਿਆ ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਤਬਾਹ ਹੋ ਜਾਣੀਆਂ। ਸੋ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ ਕਿ ਜੋ ਵੀ ਇਹ ਮਾਈਨਿੰਗ ਕਰਨਾ ਚਾਹ ਰਹੇ ਹੈ, ਇਹਨੂੰ ਬੰਦ ਕੀਤਾ ਜਾਵੇ, ਅਤੇ ਅਗਰ ਐਕਚੁਅਲ ਦੇ ਵਿੱਚ ਉਹ ਸਾਡੀ ਪਰਵਾਹ ਕਰਦੇ ਹੈ, ਸਾਨੂੰ ਹੜ੍ਹਾਂ ਤੋਂ ਬਚਾਉਣਾ ਚਾਹੁੰਦੇ ਆ, ਤਾਂ ਇਸ ਤੋਂ ਇਲਾਵਾ ਹੋਰ ਸਾਰੇ ਬਹੁਤ ਸਾਰੇ ਰਸਤੇ ਹੈ। ਅਸੀਂ ਡੰਗੇ ਲਗਾ ਸਕਦੇ ਆ, ਡੰਗਿਆਂ ਨੂੰ ਵਧੀਆ ਤਰੀਕੇ ਨਾਲ ਪ੍ਰਮੋਟ ਕਰ ਸਕਦੇ ਆ। Mining is not the permanent solution according to me. I just want to suggest them it's not going to be happen in my village, so please do not try to do this, otherwise we are strictly against in the government. That's what I want to say.
ਪ੍ਰਸ਼ਾਸਨ ਵੱਲੋਂ ਲਗਾਤਾਰ।
ਐਕਚੁਅਲ ਦੇ ਵਿੱਚ ਇਹ ਹੈ, ਸਮਝਾਉਣ ਦੀ ਕੋਸ਼ਿਸ਼ ਇਵੇਂ ਹੈ, ਸਾਨੂੰ ਉਸਦੇ ਫਾਇਦੇ ਦੱਸੇ ਜਾ ਰਹੇ ਹੈ। ਫਾਇਦੇ ਔਰ ਨੁਕਸਾਨ, ਪਿੰਡ ਵਾਲਿਆਂ ਨੇ ਸਾਨੂੰ ਚੁਣਿਆ ਹੈ, ਅਸੀਂ ਕਿਸੇ ਵਜ੍ਹਾ ਕਰਕੇ ਹੀ ਅੱਗੇ ਆਏ ਹੈ। ਸਾਨੂੰ ਆਪਣੇ ਪਿੰਡ ਦਾ ਫਾਇਦਾ ਨੁਕਸਾਨ ਉਹਨਾਂ ਨਾਲੋਂ ਵੱਧ ਪਤਾ ਹੈ। ਉੱਥੇ ਕਿਸੇ ਵੀ ਕਿਸਮ ਦੀ ਇਹੋ ਜਿਹੀ ਮਾਈਨਿੰਗ ਹੁੰਦੀ ਹੈ, ਉਸ ਦੇ ਨਾਲ ਬਹੁਤ ਸਾਰੇ ਨੁਕਸਾਨ ਹੈ, ਇਨਵਾਇਰਨਮੈਂਟ ਲੋਸ ਹੈ, ਉਸ ਤੋਂ ਬਾਅਦ ਜਿਵੇਂ ਇੱਥੇ ਕ੍ਰੈਸ਼ਰ ਲੱਗ ਜਾਂਦੇ ਆ, ਫਿਰ ਕਿੰਨੇ ਜ਼ਿਆਦਾ ਡਿਸਟਰਬੈਂਸ ਨੇ, ਨੋਇਸ ਪੋਲਿਊਸ਼ਨ ਹੁੰਦਾ ਹੈ, ਆਪਾਂ ਨੂੰ ਸੋਣੇ ਤੋਂ ਵੀ ਜਾਂਦੇ ਲੱਗਦੇ ਆ। ਠੀਕ ਹੈ ਜੀ।
ਪ੍ਰਸ਼ਾਸਨ ਤਾਂ ਕਹਿ ਰਿਹਾ ਕਿ ਹੜ੍ਹਾਂ ਤੋਂ ਬਚਾਉਣ ਦੇ ਲਈ
ਹੜ੍ਹਾਂ ਤੋਂ ਬਚਾਉਣ ਲਈ sir, mining is not the solution, as I told you. ਇਹ ਸੋਲੂਸ਼ਨ ਨਹੀਂ ਹੈ। ਅਗਰ ਆਪਾਂ ਐਕਚੁਅਲ ਦੇ ਵਿੱਚ ਕੁਝ ਕਰਨਾ ਚਾਹੁੰਦੇ ਆ ਤਾਂ ਆਪਾਂ ਕਿਉਂ ਨਾ ਡੰਗੇ ਲਗਾਈਏ, ਉਸ ਚੀਜ਼ ਨੂੰ ਵਿੱਚੋਂ ਹਟਾ ਕੇ ਸਾਈਡ ਤੇ ਲਗਾ ਦਈਏ। ਉਸ ਨੂੰ ਉੱਥੋਂ ਚੱਕਣਾ ਇਹ ਸੋਲੂਸ਼ਨ ਨਹੀਂ ਹੈ।
ਚੈਨਲ
ਠੀਕ ਨਹੀਂ, ਚੈਨਲਾਈਜ਼ ਕੀਤਾ ਜਾ ਸਕਦਾ ਉਹਨੂੰ, but is in should be proper way. So that's what I want to say. Thanks.